ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ 350 213 13, 350 200 1313 ਤੇ। ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਦੇ ਉੱਪਰ। ਵਧਦੇ ਹਾਂ ਅਗਲੀ ਖਬਰ ਦੇ ਵੱਲ। ਖਬਰ ਜਿਹੜੀ ਹੈ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੰਜਾਬਣ ਦਾ ਕਤਲ ਕਰ ਦਿੱਤਾ ਗਿਆ ਹੈ। ਕਤਲ ਜਿਹੜਾ ਹੈ ਉਸ ਦੇ ਹੀ ਘਰ ਵਾਲੇ ਦੇ ਵੱਲੋਂ ਕੀਤਾ ਗਿਆ। ਜ਼ਿਆਦਾ ਜਾਣਕਾਰੀ ਸਾਂਝੀ ਕਰਨਗੇ ਸੁਖਦੇਵ ਸਿੰਘ ਚੁਗਾਵਾ ਜੀ।
ਬਿਲਕੁਲ ਝੰਡ ਸਾਹਿਬ, ਇਹ ਇੱਕ ਜਿਹੜੀ ਮੰਦਭਾਗੀ ਘਟਨਾ ਜਿਹੜੀ ਆ ਕੈਨੇਡਾ ਦੇ ਵਿੱਚ ਵਾਪਰੀ ਹੈ। ਖਬਰ ਉੱਥੋਂ ਆ ਰਹੀ ਹੈ ਕਿ ਇੱਕ ਪੰਜਾਬਣ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਈ ਹੈ ਤੇ ਮੌਤ ਮਗਰੋਂ ਹੁਣ ਪੁਲਿਸ ਨੇ ਉਹਦੇ ਹੀ ਪਤੀ ਨੂੰ ਗ੍ਰਿਫਤਾਰ ਕਰਕੇ ਤੇ ਦੂਜੇ ਦਰਜੇ ਦੀ ਹੱਤਿਆ ਦੇ ਦੋਸ਼ ਜਿਹੜੇ ਆ ਉਹ ਲਾਏ ਹੈਗੇ ਆ। ਜੇ ਆਪਾਂ ਇਸ ਖਬਰ ਦੀ ਬਰੀਕੀ ਨਾਲ ਜਾਂਚ ਕਰਦੇ ਹੋਏ ਅੱਗੇ ਗੱਲ ਕਰੀਏ ਤਾਂ ਜਿਹੜਾ ਇਹ ਵਾਰਦਾਤ ਹੈ, ਇਹ 15 ਨਵੰਬਰ ਓਨਟਾਰੀਓ ਦੀ ਸਿਮੋਕੋ ਕਾਉਂਟੀ ਦੇ ਐਡਜ਼ਲਾ ਟੌਂਸਰੋ ਈਟੀਓ ਇਲਾਕੇ ਵਿੱਚ ਜਿਹੜੀ ਵਾਪਰੀ ਹੈ ਤੇ ਨੋਟਾਵਸਾਗਾ ਦੀ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਸਪੈਰੋਵੇ ਦੇ ਇੱਕ ਘਰ ਵਿੱਚ ਪੁੱਜੇ ਅਫਸਰਾਂ ਨੂੰ 41 ਸਾਲਾ ਸੁਖਦੀਪ ਕੌਰ ਚੀਮਾ ਦੀ ਲਾਸ਼ ਮਿਲੀ। ਪੁਲਿਸ ਵੱਲੋਂ ਮੌਤ ਦੇ ਕਾਰਨਾਂ ਬਾਰੇ ਕੋਈ ਜ਼ਿਕਰ ਤਾਂ ਨਹੀਂ ਕੀਤਾ ਗਿਆ, ਪਰ ਜਿਹੜੀ ਮਾਮਲੇ ਦੀ ਪੜਤਾਲ ਕਰਦਿਆਂ ਬੀਤੇ ਮੰਗਲਵਾਰ ਨੂੰ ਰਣਜੀਤ ਸਿੰਘ ਚੀਮਾ, ਜੋ ਕਿ ਉਹਦਾ ਹਸਬੈਂਡ ਹੈਗਾ ਆ, ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਆ। ਪੁਲਿਸ ਨੇ ਜਦੋਂ ਰਣਜੀਤ ਸਿੰਘ ਚੀਮਾ ਨੂੰ ਗ੍ਰਿਫਤਾਰ ਕੀਤਾ ਤਾਂ ਉਹਦੇ ਪਹਿਲਾਂ ਇਹ ਕੋਈ ਜਾਣਕਾਰੀ ਕਿਸੇ ਨੂੰ ਵੀ ਨਹੀਂ ਸੀ ਕਿ ਇੱਦਾਂ ਹੋ ਸਕਦਾ, ਪਰ ਗੁਆਂਢੀਆਂ ਦੱਸਿਆ ਕਿ ਵਾਰਦਾਤ ਵਾਲੇ ਘਰ ਵਿੱਚ ਜਿਹੜਾ ਰਣਜੀਤ ਸਿੰਘ ਹੈ ਉਹ ਆਪਣੀ ਪਤਨੀ, ਆਪਣੇ ਬੇਟੇ ਅਤੇ ਆਪਣੇ ਮਾਪਿਆਂ ਨਾਲ ਰਹਿੰਦਾ ਸੀ। ਨੋਟਾਵਸਾਗਾ OPP detachment ਦੀ ਐਲਸਟਨ ਜੇਲ੍ਹ ਵਿੱਚ ਬੰਦ ਰਣਜੀਤ ਸਿੰਘ ਨੂੰ ਵੀਡੀਓ ਕਾਨਫਰੰਸ ਰਾਹੀਂ ਜਿਹੜਾ ਉਹ ਬੈਰੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਸ ਨੂੰ 18 ਜਣਿਆਂ ਨਾਲ ਕੋਈ ਸੰਪਰਕ ਨਾ ਕਰਨ ਦੀ ਹਦਾਇਤ ਦਿੱਤੀ ਹੈ। ਬਚਾਅ ਧਿਰ ਨੇ ਅਦਾਲਤ ਨੂੰ ਦੱਸਿਆ ਕਿ ਰਣਜੀਤ ਸਿੰਘ ਚੀਮਾ ਦਾ ਪਰਿਵਾਰ ਟੋਰਾਂਟੋ ਦੇ ਵਕੀਲ ਡੇਵਿਡ ਲੌਕ ਦੀਆਂ ਸੇਵਾਵਾਂ ਲੈਣ ਲਈ ਯਤਨ ਕਰ ਰਿਹਾ ਔਰ ਦੂਸਰੇ ਪਾਸੇ ਅਦਾਲਤ ਨੂੰ ਇਹ ਵੀ ਦੱਸਿਆ ਗਿਆ ਕਿ ਰਣਜੀਤ ਸਿੰਘ ਜਿਹੜਾ ਉਹ ਕੈਂਸਰ ਦਾ ਮਰੀਜ਼ ਹੈ ਤੇ ਹਾਲ ਹੀ ਵਿੱਚ ਉਸ ਦੀ ਸਰਜਰੀ ਹੋਈ ਹੈ। ਦੂਜੇ ਪਾਸੇ ਰਣਜੀਤ ਸਿੰਘ ਦੇ ਜਾਣਕਾਰਾਂ ਨੇ ਇਹ ਵੀ ਤਸਦੀਕ ਕੀਤਾ ਕਿ ਵਾਕਈ ਉਹਦਾ ਕੈਂਸਰ ਦਾ ਜਿਹੜਾ ਇਲਾਜ ਚੱਲਦਾ ਪਿਆ ਤੇ ਜਾਂਚਕਰਤਾਵਾਂ ਨੇ ਰਣਜੀਤ ਸਿੰਘ ਦੇ ਆਂਢ ਗੁਆਂਢ ਵਿੱਚ ਵਸਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਮਾਮਲੇ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਉਹ ਅੱਗੇ ਆ ਕੇ ਜਿਹੜਾ ਹੈਗਾ ਆ ਪੁਲਿਸ ਨੂੰ ਦੱਸੇ। ਤੇ ਨਾਲ ਹੀ ਸੰਪਰਕ ਨੰਬਰ ਵੀ ਉਹਨਾਂ ਨੇ ਜਾਰੀ ਕੀਤਾ ਕਿ 18 88 310 1122 ਤੇ ਜਿਹੜਾ ਸੰਪਰਕ ਕੀਤਾ ਜਾਵੇ। ਹੁਣ ਰਣਜੀਤ ਸਿੰਘ ਦੀ ਜਿਹੜੀ ਅਗਲੀ ਪੇਸ਼ੀ ਹੈ ਉਹ ਆਉਂਦੇ ਮੰਗਲਵਾਰ ਨੂੰ ਹੋਵੇਗੀ ਅਤੇ ਅਦਾਲਤ ਵਿੱਚ ਲੱਗੇ ਜਿਹੜੇ ਦੋਸ਼ ਹੈ ਉਹ ਫਿਲਹਾਲ ਜਿਹੜੇ ਹੈ ਸਾਬਤ ਨਹੀਂ ਹੋਏ, ਪਰ ਇਸ ਕਤਲ ਦੀ ਹਜੇ ਜਿਹੜੀ ਗੁੱਥੀ ਹੈ ਉਹ ਪੂਰੀ ਸੁਲਝੀ ਨਹੀਂ, ਕਿਉਂਕਿ ਇਹ ਕਤਲ ਹਜੇ ਰਹੱਸ ਬਣਿਆ ਹੋਇਆ ਤੇ ਕਿਸ ਤਰੀਕੇ ਨਾਲ ਇਹ ਮਰਡਰ ਹੋਇਆ, ਕਿਵੇਂ ਹੋਇਆ, ਨਾ ਤਾਂ ਕਿਸੇ ਨੂੰ ਆਂਢ ਗੁਆਂਢ ਵਿੱਚ ਪਤਾ ਤੇ ਨਾ ਹੀ ਹਜੇ ਕੋਈ ਅੱਗੇ ਆ ਕੇ ਜਾਣਕਾਰੀ ਦੇਣ ਨੂੰ ਤਿਆਰ ਹੈ। ਪਰ ਇਹ ਕਤਲ ਜਿਹੜਾ ਹੋਇਆ ਜ਼ਰੂਰ ਹੈ ਤੇ ਜਿਵੇਂ ਪੁਲਿਸ ਦਾ ਸ਼ੱਕ ਹੈ ਕਿ ਹੋ ਸਕਦਾ ਕਿ ਰਣਜੀਤ ਸਿੰਘ ਚੀਮਾ ਨੇ ਹੀ ਆਪਣੀ ਪਤਨੀ ਸੁਖਦੀਪ ਕੌਰ ਚੀਮਾ ਦਾ ਜਿਹੜਾ ਕਤਲ ਕੀਤਾ।
ਚੁਗਾਵਾਂ ਸਾਹਿਬ, ਜਿਸ ਤਰੀਕੇ ਨਾਲ ਕੈਨੇਡਾ ਦੇ ਵਿੱਚ ਵਾਰਦਾਤਾਂ ਵਾਪਰ ਰਹੀਆਂ ਹੈਗੀਆਂ ਨੇ, ਤੇ ਖਾਸ ਕਰਕੇ ਆਪਣੀ ਪੰਜਾਬੀ ਕਮਿਊਨਿਟੀ ਵੱਡੀ ਪੱਧਰ ਤੇ ਸ਼ਮੂਲੀਅਤ ਰੱਖ ਰਹੀ ਹੈ, ਕਦੇ ਗੋਲੀਬਾਰੀ ਚੱਲ ਜਾਂਦੀ ਹੈ, ਕਦੇ ਕੋਈ ਪੰਜਾਬੀ ਇਸ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ, ਦੇ ਦਿੱਤਾ ਜਾਂਦਾ ਪੰਜਾਬੀ ਦੇ ਵੱਲੋਂ। ਤੁਹਾਨੂੰ ਕੀ ਲੱਗਦਾ ਜੇ ਇਸ ਤਰੀਕੇ ਨਾਲ ਉੱਥੇ ਵੱਡੀ ਪੱਧਰ ਤੇ ਪ੍ਰਵਾਸ ਹੋਇਆ ਹੈਗਾ, ਫਿਰ ਜਿਹੜੇ ਉਧਰ ਦੇ ਮੂਲ ਵਾਸੀ ਲੋਕ ਹੈਗੇ ਨੇ ਉਹਨਾਂ ਦੇ ਵਿੱਚ ਵੀ ਇੱਕ ਜਾਂਦਾ ਤਾਂ ਹੈਗਾ ਨਾ ਸੁਨੇਹਾ ਕਿ ਲੋਕ ਜਿਹੜੇ ਨੇ ਇਹ ਸ਼ਾਇਦ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ, ਹਾਲਾਂਕਿ ਸਾਰੇ ਨਹੀਂ ਕਰਦੇ, ਪਰ ਕਿਤੇ ਨਾ ਕਿਤੇ ਸਾਡੀ ਜਿਹੜੀ ਛਵੀ ਹੈ ਉਹ ਧੁੰਦਲੀ ਤਾਂ ਹੁੰਦੀ ਹੈ।
ਬਿਲਕੁਲ, ਇਹ ਤੁਸੀਂ ਸਹੀ ਗੱਲ ਕਹੀ ਹੈਗੀ ਹੈ ਕਿ ਕਿਤੇ ਨਾ ਕਿਤੇ ਇਹ ਜੋ ਕਹਿ ਲਓ ਕਿ ਇਹ ਕੋਈ ਘਟਨਾ ਜਿਹੜੀ ਆਮ ਜਿਹੀ ਘਟਨਾ ਤਾਂ ਹੈ ਨਹੀਂ, ਕਿਉਂਕਿ ਘਰ ਦੇ ਵਿੱਚ ਕਤਲ ਹੋਇਆ ਤੇ ਸਭ ਤੋਂ ਵੱਡੀ ਗੱਲ ਹੈ ਕਿ ਹਜੇ ਤੱਕ ਜਿਹੜਾ ਆ ਪੁਲਿਸ ਵੱਲੋਂ ਉਹਦੇ ਹਸਬੈਂਡ ਨੂੰ ਭਾਵੇਂ ਗ੍ਰਿਫਤਾਰ ਕੀਤਾ, ਪਰ ਉਹਨਾਂ ਨੂੰ ਹਜੇ ਵੀ ਉਹਨਾਂ ਕੋਲ ਸਟੀਕ ਜਾਣਕਾਰੀ ਨਹੀਂ ਹੈਗੀ ਹੈ। ਪਰ ਜਿਹੜੀ ਤੁਸੀਂ ਗੱਲ ਕਰਦੇ ਆ ਨਾ, ਪ੍ਰਵਾਸ ਇੱਥੇ ਹੋਇਆ, ਪ੍ਰਵਾਸ ਦੇ ਨਾਲ ਨਾਲ ਜਿਹੜੇ ਆ ਚੰਗੇ ਮਾੜੇ ਗੁਣ ਜਿਹੜੇ ਆ ਉਹ ਵੀ ਨਾਲ ਆਉਂਦੇ ਆ, ਤੇ ਇਹ ਵੀ ਕੋਈ ਪਰਿਵਾਰਕ ਝਗੜਾ, ਘਰੇਲੂ ਝਗੜਾ ਲੱਗਦਾ, ਕਿਉਂਕਿ ਅਸਲ ਕਹਾਣੀ ਤਾਂ ਬਾਅਦ ਵਿੱਚ ਪਤਾ ਲੱਗੀ ਕਿ ਇਸ ਤੋਂ ਪਹਿਲਾਂ ਵੀ ਇੱਦਾਂ ਦੇ ਕਈ ਜਿਹੜੇ ਕੇਸ ਹੋਏ ਆ ਕੈਨੇਡਾ ਦੇ ਵਿੱਚ। ਤੁਸੀਂ ਸੁਣਿਆ ਵੇਖਿਆ ਹੋਣਾ ਆ ਕਿ ਕਿਸੇ ਨੇ ਇੱਕ ਆਪਣੀ ਕਿਸੇ ਨੇ ਘਰਵਾਲੀ ਦਾ ਕਤਲ ਕੀਤਾ ਜਾਂ ਲੜਕੀ ਨੇ ਕਿਸੇ ਲੜਕੇ ਦਾ ਕਤਲ ਕਰ ਦਿੱਤਾ, ਜਾਂ ਇੱਦਾਂ ਕਹਿ ਲਓ ਕਿਸੇ ਫਰੈਂਡ ਵੱਲੋਂ ਹੀ ਕਿਸੇ ਫਰੈਂਡ ਦਾ ਕਤਲ ਕਰ ਦਿੱਤਾ ਗਿਆ। ਇਹ ਸਾਰੀਆਂ ਚੀਜ਼ਾਂ ਜਾਂ ਤਾਂ ਕਿਸੇ ਸਟ੍ਰੈਸ ਦਾ ਕਾਰਨ ਹੋ ਸਕਦੀਆਂ, ਜਾਂ ਕਹਿ ਲਓ ਕਿ ਆਪਣੇ ਕਹਿੰਦੇ ਘਰੇਲੂ ਜਿਹੜੀਆਂ ਲੜਾਈਆਂ ਹੁੰਦੀਆਂ ਉਹਨਾਂ ਵਾਸਤੇ ਹੈ, ਜਾਂ ਇਸ ਤਰ੍ਹਾਂ ਕਹਿ ਲਓ ਕਿ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਜਿਹੜੀ ਆ ਉਹ ਬਹੁਤ ਘੱਟ ਗਈ ਹੈ ਤੇ ਕਿਸੇ ਨੂੰ ਵੀ ਮਾਰਨਾ ਜਿਹੜਾ ਉਹ ਇੰਨਾ ਸੌਖਾ ਹੋ ਗਿਆ ਕਿ ਹਾਲਾਂਕਿ ਭਾਵੇਂ ਪਤਾ ਆ ਕਿ ਇਹ ਜਿਹੜੇ ਦੇਸ਼ ਆ ਜਿੱਥੇ ਆਪਾਂ ਰਹਿੰਦੇ ਆ, ਇੱਥੇ ਸਾਰਾ ਕੁਝ ਛਿਪਣਾ ਜਿਹੜਾ ਬੜਾ ਔਖਾ ਹੁੰਦਾ। ਅੱਜ ਨਹੀਂ ਤੇ ਕੱਲ੍ਹ ਨੂੰ ਇਹ ਪਤਾ ਲੱਗ ਹੀ ਜਾਣਾ। ਤੁਹਾਨੂੰ ਯਾਦ ਹੋਣਾ ਕਿ ਪਿੱਛੇ ਜੇ ਕਈ ਕਈ ਖਬਰਾਂ ਇੱਦਾਂ ਦੀਆਂ ਵੀ ਆਈਆਂ ਸੀਗੀਆਂ ਕਿ ਕਈ ਲੋਕ ਜਿਹੜੇ ਆ ਉਹ ਆਪਣੇ ਜਿਨ੍ਹਾਂ ਦੇ ਕਤਲ ਕੀਤੇ ਉਹਨਾਂ ਨੂੰ ਪਹਿਲਾਂ ਇੰਡੀਆ ਲੈ ਕੇ ਗਏ, ਫਿਰ ਉੱਥੇ ਕਤਲ ਕਰਕੇ ਤੇ ਫਿਰ ਵਾਪਸ ਆ ਗਏ। ਪਰ ਜਦੋਂ ਦਹਾਕਿਆਂ ਬਾਅਦ ਫਿਰ ਜਦੋਂ ਵਾਪਸ ਗਏ ਤੇ ਪੁਲਿਸ ਨੇ ਉੱਥੇ ਜਾ ਕੇ ਫੜ ਲਏ ਤੇ ਉੱਥੇ ਹੁਣ ਜੇਲ੍ਹਾਂ ਵਿੱਚ ਉਹ ਰੁਲਦੇ ਪਏ ਆ। ਕਹਿੰਦੇ ਆ ਨਾ ਸਿਆਣੇ ਵੀ ਇਹੋ ਜਿਹੜੇ ਗੁੱਸੇ ਦੀਆਂ ਗੱਲਾਂ ਹੁੰਦੀਆਂ, ਕਈ ਵਾਰੀ ਬੰਦੇ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਕਰਦਾ ਪਿਆ। ਹੋ ਸਕਦਾ ਆ ਕਿ ਤਣਾਅ ਦਾ ਸਭ ਤੋਂ ਵੱਡਾ ਕਾਰਨ ਰਿਹਾ ਹੋਵੇ ਜਾਂ ਕੋਈ ਘਰੇਲੂ ਝਗੜਾ ਰਿਹਾ ਹੋਵੇ। ਇਹ ਤਾਂ ਹੁਣ ਗੱਲਾਂ ਬਾਹਰ ਜਦੋਂ ਆਉਣਗੀਆਂ ਜਾਂ ਕੋਈ ਆਂਢ ਗੁਆਂਢ ਤੋਂ ਕੋਈ ਦੱਸੂਗਾ ਤੇ ਫਿਰ ਪਤਾ ਲੱਗੂਗਾ। ਪਰ ਇਹੋ ਜਿਹੀ ਜਿਹੜੀ ਘਟਨਾ ਵਾਪਰਨੀ ਆ, ਇੱਕ ਤੇ ਆਂਢੀਆਂ ਗੁਆਂਢੀਆਂ ਵਾਸਤੇ ਵੀ ਕਹਿੰਦੇ ਆ ਕਿ ਮਾੜੀ ਗੱਲ ਹੁੰਦੀ ਆ। ਇੱਥੇ ਤਾਂ ਖਾਸ ਕਰਕੇ ਜੇ ਤੁਹਾਡੇ ਗੁਆਂਢ ਵਿੱਚ ਇੱਦਾਂ ਦੀ ਗੱਲਬਾਤ ਹੋ ਜਾਵੇ ਤਾਂ ਜਿਹੜੇ ਗੋਰੇ ਆ ਉਹ ਖਾਸ ਕਰਕੇ ਘਰ ਵੇਚ ਕੇ ਹੀ ਚਲੇ ਜਾਂਦੇ ਆ ਵੀ ਇਹ ਇਲਾਕਾ ਹੁਣ ਠੀਕ ਨਹੀਂ ਰਿਹਾ। ਸੋ ਇਹੋ ਜਿਹੀਆਂ ਜਿਹੜੀਆਂ ਹੋਮੋਸਾਈਡ ਵਾਲੀਆਂ ਗੱਲਾਂ ਹੁੰਦੀਆਂ ਆ, ਜਿੱਥੇ ਇੱਦਾਂ ਦੇ ਮਰਡਰ ਹੋ ਜਾਂਦੇ ਆ, ਸੋ ਉੱਥੇ ਕਈ ਲੋਕ ਰਹਿਣ ਤੋਂ ਵੀ ਕੰਨੀ ਕਤਰਾਉਣ ਲੱਗ ਪੈਂਦੇ ਆ ਤੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਹੁਣ ਜਿਹੜਾ ਇਲਾਕਾ ਆ ਉਹ ਸਹੀ ਨਹੀਂ ਹੈਗਾ। ਪਰ ਇਸ ਕਤਲ ਦੇ ਨਾਲ ਉਸ ਇਲਾਕੇ ਵਿੱਚ ਸਹਿਮ ਦਾ ਮਾਹੌਲ ਵੀ ਹੈ ਤੇ ਪਲੱਸ ਨਾਲ ਦੀ ਨਾਲ ਪੁਲਿਸ ਵੱਲੋਂ ਜਿਹੜੀ ਹੈ ਉਹ ਲੋਕਾਂ ਦੀ ਮਦਦ ਲਈ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਕਤਲ ਦੀ ਜਿਹੜੀ ਹੈ ਗੁੱਥੀ ਨੂੰ ਸੁਲਝਾ ਲਿਆ ਜਾਵੇ।